ਕੀ ਤੁਹਾਡੀ ਕੀ ਲੱਗਦੀ ਸੀ ਇਹ ਪੂਜਾ ਜੀ?
ਜੀ ਮੇਰੇ ਮੁੰਡੇ ਦੀ ਨੂੰਹ ਸੀ।
ਕੀ ਗੱਲ ਕੀ ਹੋਈ ਤੁਹਾਡੀ ਨੂੰਹ ਨਾਲ ਜੀ?
ਕੋਈ ਗੱਲ ਨਹੀਂ ਜੀ, ਉਹ ਪਾਰਕ ਕੋਲ ਰਹਿੰਦੀ ਸੀ, ਦੋ ਨੰਬਰ ਪਾਰਕ ਕੋਲੇ। ਤਾਂ ਮੇਰਾ ਮੁੰਡਾ ਵੱਡਾ ਵੀ ਮੇਰੇ ਕੋਲ ਰਹਿੰਦਾ ਸੀ, ਮੇਰਾ ਪੋਤਾ ਵੀ ਮੇਰੇ ਕੋਲ ਰਹਿੰਦਾ ਸੀ, ਦੋ ਜਵਾਕਾਂ ਨੂੰ ਲੈ ਕੇ ਰਹਿੰਦੀ ਸੀ ਉਹ। ਹੁਣ ਜੀ ਉਹ ਦਸ ਬਾਰਾਂ ਦਿਨ ਚ ਵੱਡੇ ਮੁੰਡਾ ਆਪਦੇ ਘਰ ਵਾਲੇ ਨੂੰ ਲੈ ਗਈ ਸੀ ਆਪਦੇ ਕੋਲੋਂ ਹੀ। ਤਾਂ ਹੁਣ ਮੈਂ ਤਾਂ ਵੀ ਨਾ ਉਹ ਸਾਡੇ ਕੋਲ ਆਉਂਦੀ ਸੀ, ਨਾ ਅਸੀਂ ਜਾਂਦੇ ਸੀ। ਹੁਣ ਹੀ ਲੈ ਗਈ ਸੀ ਦਸ ਬਾਰਾਂ ਦਿਨਾਂ ਤੋਂ ਹੀ ਆਪਦੇ ਘਰ ਵਾਲੇ ਨੂੰ। ਉਸ ਤੋਂ ਬਾਅਦ ਹੁਣ ਇਹ ਗੱਲ ਹੋ ਗਈ ਤੇ ਸੁਮਨ ਨਾਲ ਰਹਿੰਦੀ ਸੀ ਜ਼ਿਆਦਾ।
ਸੁਮਨ ਨੂੰ ਪਤਾ ਵੀ ਕੀ ਗੱਲ ਹੋਈ ਉਹਦੇ ਨਾਲ ਕੋਈ?
ਇਹ ਸੁਮਨ ਨਾਲ ਘਰੋਂ ਬੁਲਾ ਕੇ ਲੈ ਗਈ ਸੀ, ਆਪਾਂ ਕੰਮ ਪੁੱਛ ਕੇ ਆਈਏ।
ਅੱਛਾ।
ਇਹਨੂੰ ਜੀ ਆਪਦਾ ਫੋਨ ਦਿੱਤਾ ਹੈਗਾ, ਇਹ ਆਪਦੇ ਘਰੇ ਆ ਗਈ ਤੇ ਸਾਡੇ ਬਹੂ ਨੂੰ ਫੋਨ ਦੇ ਆਈ। ਇਹ ਜੀ ਰਾਤ ਨੂੰ ਮੇਰੇ ਕੋਲੇ ਆਈ ਹੈ ਕੱਲ ਰਾਤ ਨੂੰ। ਇਹ ਮੈਨੂੰ ਕਹਿੰਦੀ ਹੈ ਵੀ ਮੇਰਾ ਫੋਨ ਲੈ ਗਈ ਤੁਹਾਡੀ ਬਹੂ ਤਾਂ ਆਈ ਨਹੀਂ।
ਹੂੰ।
ਮੈਂ ਕਿਹਾ ਤੂੰ ਵੀ ਦੇ ਕੇ ਆਈ ਹੈ ਫੋਨ, ਤੈਨੂੰ ਪਤਾ ਹੋਣਾ ਚਾਹੀਦਾ, ਸਾਨੂੰ ਕੀ ਪਤਾ, ਸਾਡੇ ਆਉਂਦੀ ਨਹੀਂ ਜਾਂਦੀ ਨਹੀਂ। ਮੈਂ ਕਿਹਾ ਸਵੇਰੇ ਮੇਰੀ ਪੋਤੀ ਬੁਲਾਈ ਇਹਨੂੰ ਆਪਦੇ ਘਰੇ, ਕਹਿੰਦੀ ਤੇਰੀ ਮੰਮੀ ਆ ਗਈ। ਤਾਂ ਮੈਨੂੰ ਗੰਗਾ ਨਗਰ ਜਾਣਾ ਸੀ ਦਵਾਈ ਦਵਾਉਣ ਨੂੰ ਮੇਰੀ ਕੁੜੀ ਨੂੰ। ਤੇ ਜਦੋਂ ਮੈਂ ਕਿਹਾ, ਇਹ ਕਹਿੰਦੀ ਤੇਰੀ ਮੰਮੀ ਆ ਗਈ। ਮੈਂ ਕਿਹਾ ਮੰਮੀ ਦਾ ਇਹਨੂੰ ਕੀ ਪਤਾ, ਤੈਨੂੰ ਪਤਾ ਹੋਣਾ ਚਾਹੀਦਾ, ਤੂੰ ਫੋਨ ਲੈ ਗਈ ਆ, ਤੈਨੂੰ ਪਤਾ ਹੋਣਾ ਚਾਹੀਦਾ। ਮੈਂ ਕਿਹਾ ਤੂੰ ਫੋਨ ਲੈ ਗਈ ਆ। ਇਹ ਗੱਲ ਕਹਿ ਕੇ ਮੈਂ ਗੰਗਾ ਨਗਰ ਚਲੀ ਗਈ। ਗੰਗਾ ਨਗਰ ਤੋਂ ਮੈਂ ਆਈ ਨਹੀਂ ਤਾਂ ਪੁਲਿਸ ਦਾ ਫੋਨ ਚਲਾ ਗਿਆ ਵੀ ਤੁਹਾਡੀ ਬਹੂ ਬਈ ਉਹਦੀ ਵੀ ਪੂਜਾ ਰਾਣੀ ਦਾ ਨਾਂ ਪਤਾ ਚ ਕਿਹਦਾ ਹੈਗਾ, ਕ੍ਰਿਸ਼ਨ ਕੁਮਾਰ ਕੌਣ ਹੈ?
ਕੀ ਪੁਲਿਸ ਦਾ ਕੀ ਮੈਸੇਜ ਆਇਆ ਤੁਹਾਨੂੰ?
ਮੈਂ ਕਿਹਾ ਜੀ ਮੇਰਾ ਮੁੰਡਾ ਹੈ।
ਅੱਛਾ।
ਗੱਲ 'ਚ ਉਹਦੇ ਕਹਿੰਦਾ ਮਾਂ ਉਹ ਹੈਗੀ ਚੈਨੀ। ਮੈਂ ਕਿਹਾ ਜੀ ਚੈਨੀ ਦਾ ਮੈਨੂੰ ਪਤਾ ਨਹੀਂ।
ਤੁਹਾਨੂੰ ਪੂਜਾ ਨਾ ਪ- ਪੁਲਿਸ ਨੇ ਦੱਸਿਆ ਪੂਜਾ ਦੀ ਲਾਸ਼ ਅਨੂਪਗੜ੍ਹ ਮਿਲੀ ਹੈ।
ਹਾਂ, ਉਹਨੂੰ ਮਿਲੀ ਸਾਨੂੰ ਕੋਈ।
ਕ੍ਰਿਸ਼ਨ।
ਕੀ ਗੱਲ ਕੀ ਹੋਈ? ਤੁਹਾਡੀ ਪਤਨੀ ਕਿੰਨੇ ਦਿਨਾਂ ਤੋਂ ਗਾਇਬ ਸੀਗੀ?
ਬੁੱਧਵਾਰ ਨੂੰ ਗਈ ਹੈ ਜੀ।
ਬੁੱਧਵਾਰ ਨੂੰ। ਕਿਸ ਹਾਲਾਤਾਂ 'ਚ ਗਈ ਸੀ? ਕੀ ਕੰਮ ਕਰਦੀ ਸੀ?
ਇਹ ਹਲਵਾਈ ਦਾ ਕੰਮ ਕਰਦੀ ਸੀ।
ਤੇ ਤੁਸੀਂ ਤਿੰਨ ਦਿਨ ਤੋਂ ਕੋਈ ਪੁਲਿਸ ਰਿਪੋਰਟ ਕੀਤੀ ਸੀ?
ਜੀ, ਮੈਂ ਗਿਆ ਸੀ ਬੁੱਧਵਾਰ ਨੂੰ ਅਤੇ ਮੈਂ ਸ਼ਾਮੀ ਜਦੋਂ ਆਇਆ, ਮੇਰੀ ਕੁੜੀ ਕਹਿੰਦੀ ਵੀ ਉਹਦੇ ਨਾਲ ਗਈ ਹੈ ਕੰਮ ਵਾਲੀ,
ਕਿਹਦੇ ਨਾਲ ਗਈ ਸੀਗੀ?
ਸੁਮਨ ਦੇ ਨਾਲ।
ਸੋਮਲੀ ਨਾਲ, ਕੰਮ ਵਾਲੀ ਨਾਲ।
ਅੱਛਾ।
ਮੈਂ ਕਿਹਾ ਕੰਮ 'ਤੇ ਜਾਂਦੀ ਵੀ ਰਾਤ ਲੱਗ ਜਾਂਦੀ, ਕਈ ਵਾਰੀ ਆ ਜੂਗੀ ਸਵੇਰੇ। ਫਿਰ ਮੈਨੂੰ ਅੱਜ ਪਤਾ ਲੱਗਿਆ।
ਤੇ ਕੀ ਹਾਲਾਤਾਂ 'ਚ ਤੁਹਾਡੀ ਮਹਿਲਾ ਵਾਈਫ?
ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਮਤਲਬ ਤੁਹਾਡੀ ਜਿਹੜੀ ਵਾਈਫ ਹੈ ਉਹਦਾ ਡੈੱਡ ਬੋਡੀ ਮਿਲੀ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ?
ਪੁਲਿਸ ਦਾ ਫੋਨ ਗਿਆ ਜੀ ਸਾਡੇ ਕੋਲ।
ਔਰ ਫੋਨ
ਪੁਲਿਸ ਦਾ ਫੋਨ ਗਿਆ?
ਸਾਡੇ ਪ੍ਰਧਾਨ ਨੂੰ ਦੱਸਿਆ, ਉਹ ਕਹਿੰਦਾ ਵੀ ਥਾਣੇ ਫੋਨ ਆਇਆ ਹੈਗਾ, ਚੱਲੋ ਤੁਸੀਂ ਉੱਥੇ।
ਇਹਨੂੰ ਪਤਾ ਹੀ ਨਹੀਂ, ਪੁਲਿਸ ਦਾ ਮੇਰੇ ਕੋਲ ਗਿਆ।
ਅੱਛਾ ਅੱਛਾ ਅੱਛਾ।
ਜਦੋਂ ਪਤਾ ਚੱਲਿਆ ਮੈਨੂੰ।
ਕੋਈ ਪਤਾ ਲੱਗਿਆ ਕੋਈ ਕਿਸੇ ਨਾਲ ਕੋਈ ਰੰਜਿਸ਼, ਕਿਸੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਸੀ?
ਇੱਕ ਮਿੰਟ, ਤੁਹਾਡੇ ਕੋਲ ਪੁੱਛ ਲੈ।
ਨਹੀਂ ਜੀ।
ਅੱਛਾ।
ਕੀ ਨਾਂ ਕੀ ਸਰ ਤੁਹਾਡਾ ਜੀ?
ਮੇਰਾ ਵਿਨੋਦ ਖੰਗਵਾਲ ਨਾਮ ਮੇਰਾ ਜੀ।
ਮੌਕੇ ਦੇ ਐਮਸੀ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕੀ ਮਹੱਲੇ ਦੇ ਵਿੱਚ ਕੀ ਘਟਨਾ ਹੋਈ ਹੈ ਜੀ?
ਘਟਨਾ ਹੋਈ ਹੈ ਜੀ, ਦੋ ਤਿੰਨ ਦਿਨਾਂ ਤੋਂ ਪੂਜਾ ਇੱਥੋਂ ਦੀ ਬਹੂ ਹੈ, ਉਹ ਗਾਇਬ ਸੀ ਇੱਥੋਂ ਜੀ। ਤਾਂ ਇਹਨਾਂ ਨੇ ਇਸ ਇੱਧਰ ਉੱਧਰ ਲੱਭਿਆ ਜੀ, ਨਹੀਂ ਮਿਲੀ। ਅੱਜ ਪਤਾ ਲੱਗਿਆ ਜੀ ਉਹਦੀ ਜਿਹੜੀ ਡੈੱਡ ਬੋਡੀ ਉਹ ਰਾਜਸਥਾਨ 'ਚ ਕਿਸੇ ਨਹਿਰ ਦੇ ਵਿੱਚ ਹੈ।
ਤੇ ਇੱਕ ਕਿਸੇ ਔਰਤ ਨੂੰ ਵੀ ਨਾਲ ਅੱਜ ਪੁਲਿਸ ਪੁੱਛਤਾਛ ਲਈ ਲੈ ਗਈ, ਉਹਦਾ ਕੀ ਰੋਲ ਹੈ ਜੀ?
ਇਸ ਤਰ੍ਹਾਂ ਜੀ ਰੋਲ ਦਾ ਤਾਂ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਉਸ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਕੌਣ ਦਾ ਕਿਹਦਾ ਰੋਲ ਹੈ ਜੀ।
ਕੁਛ ਨਹੀਂ ਪਤਾ ਲੱਗ ਰਿਹਾ ਹਾਲੇ।
ਹਾਲੇ ਕੁਝ ਨਹੀਂ ਪਤਾ ਜੀ, ਸਾਰਾ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ।
ਸਰ, ਇੱਕ ਮਹਿਲਾ ਦੀ ਆਪਣੇ Abohar ਦੀ ਆਰਿਆ ਨਗਰ ਦੀ ਇੱਕ ਲਾਸ਼ ਅਨੂਪਗੜ੍ਹ ਮਿਲੀ ਹੈ, ਕੀ ਮਾਮਲਾ ਹੈ ਜੀ?
ਅ, ਇਹਦੇ 'ਚ ਜੀ ਸਾਨੂੰ ਇੱਕ ਕਾਲ ਆਈ ਸੀ ਰਾਜਸਥਾਨ ਪੁਲਿਸ ਵੱਲੋਂ, ਥਾਣਾ ਮਕਲਾਵਾ, ਜ਼ਿਲ੍ਹਾ ਸ਼੍ਰੀ ਗੰਗਾਨਗਰ।
ਜੀ ਜੀ।
ਉਹਨਾਂ ਨੇ ਦੱਸਿਆ ਵੀ ਇੱਕ ਲੇਡੀਜ਼ ਇੱਥੇ ਮਿਲੀ ਹੈ, ਉਹਦਾ ਨਾਮ ਵੀ ਪੂਜਾ ਵਾਈਫ ਆਫ ਕ੍ਰਿਸ਼ਨ। ਅਸੀਂ ਉਹਦੇ ਸੰਬੰਧੀ ਅ, ਜਿਹੜੇ ਸੰਬੰਧਿਤ ਉਹਦੇ ਪਰਿਵਾਰ ਨੂੰ ਅਸੀਂ ਜਾਣਕਾਰੀ ਦੇਤੀ, ਉਹਨਾਂ ਨੂੰ ਬੁਲਾ ਕੇ ਅਸੀਂ ਦੱਸਤਾ ਵੀ ਉੱਥੇ ਜਾ ਕੇ ਪਹੁੰਚ ਕੇ ਆਪਦੀ ਕਾਰਵਾਈ ਕਰਾ ਸਕਦਾ, ਕਿਉਂਕਿ ਇਹਦੇ ਸੰਬੰਧੀ ਸਾਡੇ ਕੋਲੇ ਕੋਈ ਲਿਖਤੀ ਕੰਪਲੇਂਟ ਨਹੀਂ ਸੀ। ਇਸ ਕਰਕੇ ਸੰਬੰਧਿਤ ਥਾਣੇ ਨੂੰ ਅਸੀਂ ਨਾ ਜੀ, ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਸੀ
ਨਾ ਕੋਈ ਲਾਪਤਾ ਦਾ ਹੀ ਸੀਗੀ ਹੈ?
ਤੇ ਫਿਰ ਇਹ ਸਾਰੀ ਕਾਰਵਾਈ ਰਾਜਸਥਾਨ ਪੁਲਿਸ ਹੀ ਕਰੇਗੀ ਜੀ?
ਸੰਬੰਧ। ਹਾਂਜੀ, ਉਹਨਾਂ ਨਾਲ ਤਾਲਮੇਲ ਕਰ ਰਹੇ ਹਾਂ ਜੀ ਅਸੀਂ, ਤਾਲਮੇਲ ਕਰਕੇ ਫਿਰ ਅਗਾਂਹ ਦੇ ਅੱਗੇ ਤੁਹਾਨੂੰ ਦੱਸਦੇ ਹਾਂ।
ਠੀਕ ਹੈ।
ਠੀਕ ਹੈ ਜੀ।